ਆਪਾਂ ਜਿਹੜੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਨਗਰ ਕੌਂਸਲ ਜ਼ੀਰਕਪੁਰ ਦੀਆਂ ਹੈਗੀਆਂ। ਆਪਾਂ ਦੇਖ ਸਕਦੇ ਕਿ ਕਰੀਬ ਇੱਕ ਹਫ਼ਤਾ 10 ਦਿਨ ਬਾਅਦ ਜਿਹੜੀ ਅੱਜ ਸਟ੍ਰਾਈਕ ਖੁੱਲੀ ਹੈਗੀ ਔਰ ਉਸ ਦੇ ਉਪਰੰਤ ਜਿਹੜੀ ਹੈਗਾ ਭਾਰੀ ਜਾਮ ਇਸ ਰੋਡ ਦੇ ਉੱਪਰ। ਰਜਿਸਟਰੀਆਂ ਦਾ ਜਿਹੜੀ ਹੈਗੀ ਆ ਇੱਕ ਸਟ੍ਰਾਈਕ ਚੱਲ ਰਹੀ ਸੀਗੀ, ਉਸ ਉਪਰੰਤ ਜਿਹੜਾ ਅੱਜ ਰਜਿਸਟਰੀਆਂ ਵਾਸਤੇ ਖੋਲ੍ਹਿਆ ਗਿਆ ਔਰ ਦੇਖ ਸਕਦੇ ਕਿ ਬਹੁਤ ਲੰਬਾ ਜਾਮ ਅੱਜ ਜਿਹੜਾ ਇੱਥੇ ਨਗਰ ਕੌਂਸਲ ਜ਼ੀਰਕਪੁਰ ਵਾਲੀ ਰੋਡ ਦੇ ਉੱਤੇ ਲੱਗ ਚੁੱਕਾ ਹੈਗਾ। ਔਰ ਇਹ ਕਾਰਾਂ ਦੀਆਂ ਆਪਾਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਪਹਿਲਾਂ ਵੀ ਇੱਥੇ ਜਿਹੜਾ ਕਾਫੀ ਇੱਥੇ ਜਾਮ ਰੂਟੀਨ 'ਚ ਵੀ ਲੱਗਾ ਰਹਿੰਦਾ, ਪਰ ਅੱਜ ਜਿਹੜੀ ਹੜਤਾਲ ਆ ਗਈ ਆ, ਰਜਿਸਟਰੀ ਕਲਰਕ ਵਗੈਰਾ ਜਿਹੜੇ ਡੀਸੀ ਸਟਾਫ ਸੀਗਾ, ਉਸ ਵੱਲੋਂ ਸਟ੍ਰਾਈਕ ਕੀਤੀ ਗਈ ਸੀ। ਕਰੀਬ 1 ਮਹੀਨਾ 10 ਦਿਨ ਬਾਅਦ ਇਹ ਸਟ੍ਰਾਈਕ ਖੁੱਲੀ ਹੈ ਔਰ ਇੱਥੇ ਰੂਟੀਨ ਦੇ ਵਿੱਚ ਜਿਹੜੀਆਂ ਅੱਜ ਰਜਿਸਟਰੀਆਂ ਹੋਣੀਆਂ ਜਿਹੜੀਆਂ ਚਾਲੂ ਹੋਈਆਂ। ਇਸ ਕਰਕੇ ਆਪਾਂ ਦੇਖ ਸਕਦੇ ਕਿ ਵੱਡਾ ਜਾਮ ਜਿਹੜਾ ਇੱਥੇ ਦੇਖਣ ਨੂੰ ਮਿਲ ਰਿਹਾ ਹੈਗਾ। ਈਵਨ ਕਿ ਇੱਥੇ ਜਿਹੜਾ ਮੋਟਰਸਾਈਕਲ, ਸਕੂਟਰ, ਟੂ ਵੀਲਰ ਨਿਕਲਣ ਦੀ ਵੀ ਜਿਹੜੀ ਜਗ੍ਹਾ ਨਹੀਂ ਹੈਗੀ। ਆਪਾਂ ਦੇਖ ਸਕਦੇ ਕਿ ਪੁਲਿਸ ਦੀ ਖੁਦ ਗੱਡੀਆਂ ਜਿਹੜੀਆਂ ਹੈਗੀਆਂ ਇੱਥੇ ਫਸੀਆਂ ਹੋਈਆਂ ਹੈਗੀਆਂ। ਇਹ ਤਸਵੀਰਾਂ ਜਿਹੜੀਆਂ ਤੁਹਾਨੂੰ ਨਗਰ ਕੌਂਸਲ ਜ਼ੀਰਕਪੁਰ ਵਾਲੇ ਰੋਡ ਦੇ, ਜਿਹਦੇ ਉੱਪਰ ਪੁਲਿਸ ਸਟੇਸ਼ਨ ਵੀ ਹੈਗਾ, ਔਰ ਇਹ ਦੇਖ ਸਕਦੇ ਖੁਦ ਐਸਐਚਓ ਜ਼ੀਰਕਪੁਰ ਦੀ ਗੱਡੀ ਵੀ ਜਿਹੜੀ ਇਹਦੇ ਵਿੱਚ ਜਿਹੜੀ ਫਸੀ ਹੋਈ ਹੈਗੀ ਹੈ ਔਰ ਕਾਫੀ ਲੰਬਾ ਜਾਮ ਇਸੇ ਰੋਡ ਦੇ ਉੱਪਰ ਜਿਹੜਾ ਪੁਲਿਸ ਸਟੇਸ਼ਨ ਹੈਗਾ, ਡੀਸੀ ਦਫ਼ਤਰ ਹੈਗਾ, ਡੀਐਸਪੀ ਆਫਿਸ ਹੈਗਾ ਔਰ ਆਪਾਂ ਦੇਖ ਸਕਦੇ ਕਿ ਤਹਿਸੀਲ ਇੱਥੇ ਹੈਗੀ ਹੈ, ਨਗਰ ਕੌਂਸਲ ਦਾ ਦਫ਼ਤਰ ਹੈਗਾ, ਮੰਦਿਰ ਹੈਗੇ ਔਰ ਸ਼ਮਸ਼ਾਨ ਘਾਟ ਵੀ ਇਸ ਰੋਡ ਦੇ ਉੱਪਰ ਹੈਗਾ। ਕਾਫੀ ਬਿਜ਼ੀ ਸੜਕ ਹੈਗੀ ਹੈ ਜਿਹੜੀ ਤੇ ਇਹਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਕਿ ਇੱਥੇ ਜਿਹੜਾ ਦੇਖ ਸਕੂਲ ਬੱਸ ਵੀ ਇੱਥੇ ਦੇਖ ਸਕਦੇ ਫਸੀ ਹੋਈ ਹੈਗੀ ਆ। ਕਾਫੀ ਲੰਬਾ ਜਾਮ ਅੱਜ ਦੇਖਣ ਨੂੰ ਮਿਲ ਰਿਹਾ ਹੈਗਾ ਔਰ ਜਿਹੜਾ ਆਪਾਂ ਦੇਖ ਸਕਦੇ ਕਿ ਅੱਜ ਜਿਹੜੀ ਹੈਗੀ 1 ਮਹੀਨਾ ਕਰੀਬ 10 ਦਿਨ ਬਾਅਦ ਜਿਹੜੀ ਇੱਥੇ ਸਟ੍ਰਾਈਕ ਖੁੱਲੀ ਹੈਗੀ ਆ, ਲੋਕ ਰਜਿਸਟਰੀਆਂ ਕਰਾਉਣ ਲਈ ਜਿਹੜੇ ਅੱਜ ਇੱਥੇ ਆ ਰਹੇ ਹੈਗੇ ਆ। ਔਰ ਤਸਵੀਰਾਂ ਸਾਰੀਆਂ ਤੁਹਾਨੂੰ ਨਗਰ ਕੌਂਸਲ ਉਹ ਰੋਡ ਦੇ ਦਿਖਾਈਆਂ ਜਾ ਰਹੀਆਂ। ਇੱਥੇ ਜਾਮ ਲੱਗਣ ਦਾ ਮੁੱਖ ਕਾਰਨ ਇਹ ਵੀ ਹੈਗਾ, ਜਿਹੜਾ ਇੱਥੇ ਦੁਕਾਨਾਂ ਬਣੀਆਂ ਹੈਗੀਆਂ ਜਾਂ ਇੱਥੇ ਆਪਾਂ ਜ਼ਿਆਦਾ ਜਿਹੜੇ ਇੱਥੇ ਵਸੀਕਾ ਨਵੀਸ ਹੈਗੇ ਆ, ਉਹਨਾਂ ਦੀਆਂ ਦੁਕਾਨਾਂ ਦੇ ਅੱਗੇ ਜਿਹੜੀ ਪਾਰਕਿੰਗ ਨਹੀਂ ਹੈਗੀ। ਈਵਨ ਤੇ ਜਿਹੜੇ ਸੂਤਰਾਂ ਤੋਂ ਇਹ ਜਾਣਕਾਰੀ ਮਿਲੀ ਹੈ ਕਿ ਇੱਥੇ ਦੁਕਾਨਾਂ ਪਾਸ ਨਹੀਂ ਹੈਗੀਆਂ, ਪਰ ਜੇ ਦੁਕਾਨਾਂ ਬਣੀਆਂ ਵੀ ਹੈਗੀਆਂ, ਉਹਨਾਂ ਦੇ ਅੱਗੇ ਜਿਹੜੀ ਪਾਰਕਿੰਗ ਨਹੀਂ ਹੈਗੀ। ਲੋਕ ਜਿਹੜੇ ਆਪਣੇ ਵਹੀਕਲ ਜਿਹੜੇ ਹੈਗੇ ਆ, ਆਪਣੇ ਵਾਹਨ ਜਿਹੜੇ ਹੈਗੇ ਆ, ਸੜਕਾਂ ਦੇ ਉੱਪਰ ਖੜੇ ਕਰ ਦਿੰਦੇ ਹੈਗੇ ਆ, ਜਿਸ ਕਾਰਨ ਇੱਥੇ ਜਿਹੜਾ ਭਾਰੀ ਜਾਮ ਲੱਗਦਾ ਹੈਗਾ। ਇਹ ਦੇਖ ਸਕਦੇ ਕਿ ਕਾਫੀ ਜਾਮ ਜਿਹੜਾ ਇੱਥੇ ਲੱਗ ਚੁੱਕਾ ਹੈਗਾ ਔਰ ਸੜਕਾਂ ਦੇ ਉੱਪਰ ਜਿਹੜੇ ਵਾਹਨ ਖੜੇ ਹੈਗੇ ਆ, ਇਹ ਇਸ ਜਾਮ ਦਾ ਜਿਹੜਾ ਮੁੱਖ ਕਾਰਨ ਹੈਗਾ। ਹਾਲਾਂਕਿ ਪੁਲਿਸ ਪ੍ਰਸ਼ਾਸਨ ਦੀ ਜੇ ਗੱਲ ਕਰੀਏ, ਟ੍ਰੈਫਿਕ ਪ੍ਰਸ਼ਾਸਨ ਦੀ ਜੇ ਗੱਲ ਕਰੀਏ, ਟ੍ਰੈਫਿਕ ਪੁਲਿਸ ਵੱਲੋਂ ਇੱਥੇ ਕਾਫੀ ਜਿਹੜੀ ਕਾਰਵਾਈ ਕੀਤੀ ਜਾਂਦੀ ਹੈਗੀ ਆ, ਪਰ ਅਕਸਰ ਜਿਹੜੇ ਵਾਹਨ ਹੈਗੇ ਆ ਉਹ ਸੜਕਾਂ ਦੇ ਉੱਪਰ ਖੜੇ ਹੁੰਦੇ ਆ ਔਰ ਉਸ ਦੇ ਨਾਲ ਜਿਹੜੀ ਟ੍ਰੈਫਿਕ ਜਿਹੜੀ ਆਵਾਜਾਈ ਹੈਗੀ ਉਸ ਪ੍ਰਭਾਵਿਤ ਹੁੰਦੀ ਹੈਗੀ ਆ। ਬਹੁਤ ਲੰਬਾ ਜਾਮ ਜਿਹੜਾ ਇੱਥੇ ਲੱਗ ਜਾਂਦਾ ਹੈ।
ਤਕਰੀਬਨ ਜਿੰਨੇ ਇੱਥੇ ਸ਼ੋਰੂਮ ਜਾਂ ਦੁਕਾਨਾਂ ਇੱਥੇ ਬਣਾਈਆਂ ਜਾ ਰਹੀਆਂ, ਪ੍ਰਮਾਣਿਤ ਨਕਸ਼ਿਆਂ ਦੇ ਉਲਟ ਜਿਹੜੀਆਂ ਬਣਾਈਆਂ ਜਾਂਦੀਆਂ। ਹਾਲਾਂਕਿ ਇਹ ਰੋਡ ਜਿਹੜਾ ਖੁਦ ਨਗਰ ਕੌਂਸਲ ਨੂੰ ਜਾਂਦਾ ਹੈਗਾ, ਜਿਹੜਾ ਨੇ ਕਾਨੂੰਨੀ ਅਤੇ ਗੈਰ ਕਾਨੂੰਨੀ ਉਸਾਰੀਆਂ ਦੇਖਣੀਆਂ ਹੁੰਦੀਆਂ, ਪਰ ਇਸੇ ਹੀ ਰੋਡ ਦੇ ਉੱਪਰ ਜਿਹੜਾ ਗੈਰ ਕਾਨੂੰਨੀ ਉਸਾਰੀਆਂ ਜਿਹੜੀਆਂ ਹੈਗੀਆਂ ਜਾਂ ਬਿਨਾਂ ਪਾਰਕਿੰਗ ਤੋਂ ਦੁਕਾਨਾਂ ਬਣੀਆਂ ਹੈਗੀਆਂ ਜਾਂ ਘਰੇਲੂ ਨਕਸ਼ੇ ਪਾਸ ਕਰਵਾ ਕੇ ਦੁਕਾਨਾਂ ਬਣਾਈਆਂ ਗਈਆਂ ਹੈਗੀਆਂ, ਇੱਕ ਵੱਡਾ ਮੈਟਰ ਇੱਥੇ ਉੱਭਰ ਕੇ ਸਾਹਮਣੇ ਆ ਰਿਹਾ। ਇਹ ਦੇਖ ਸਕਦੇ ਕਿਸ ਤਰੀਕੇ ਜਿਹੜੇ ਵਾਹਨ ਹੈਗੇ ਆ ਸੜਕਾਂ ਦੇ ਉੱਪਰ ਖੜੇ ਆ ਔਰ ਜਾਮ ਜਿਹੜਾ ਆਵਾਜਾਈ ਦਾ ਜਿਹੜਾ ਜਾਮ ਉਹ ਲੱਗਾ ਹੈਗਾ। ਲੰਬੀ ਲਾਈਨ ਆਪਾਂ ਦੇਖ ਸਕਦੇ ਕੋਹੀਨੂਰ ਢਾਬੇ ਤੱਕ ਜਿਹੜੀ ਲਾਈਨ ਇੱਥੇ ਲੱਗ ਚੁੱਕੀ ਹੈ।
ਅਮਿਤ ਕੁਮਾਰ ਪਾਲ ਸਿੰਘ।